ਬੇਟਾ ਕਿੰਨੇ ਪਟਾਕੇ ਮਾਰੇ ਮੋਟਰਸਾਈਕਲ ਨੇ? ਸੜਕ ਪਟਾਕੇ ਮਾਰੇ ਨਾ ਚਾਰ ਪਟਾਕੇ ਮਾਰੇ ਆ ਨਾ? ਸਰ ਉਹ ਆਟੋਮੈਟਿਕ ਵਜੇ ਸੀ। ਹਾਂ ਆਟੋਮੈਟਿਕ ਵਜੇ ਸੀ ਉਹ ਤੇਰੇ ਮੋਟਰਸਾਈਕਲ ਤੇ ਪੁੱਤ ਹੁਣ ਵੀ ਚੈੱਕ ਕੀਤਾ ਐਸ ਮੋਟਰਸਾਈਕਲ 'ਚ ਜਿਹੜੇ ਪਟਾਕੇ ਉਹ ਮਾਰੇ ਆ ਐ ਉਹਦਾ ਨੰਬਰ ਕਿਸ ਕਰਕੇ ਤੁਹਾਨੂੰ ਤਿੰਨੇ ਵਾਰੀ ਪਹਿਲਾਂ ਰੋਕਿਆ? ਤੁਹਾਨੂੰ ਕਿੰਨੇ ਵਾਰੀ ਪਹਿਲਾਂ ਸਮਝਾਇਆ ਵੀ ਸ਼ਹਿਰ ਵਿੱਚ ਪਟਾਕੇ ਨਹੀਂ ਮਾਰਦੇ ਜਿਹੜੇ ਮੋਟਰਸਾਈਕਲ ਤੇ ਪਟਾਕੇ ਮਾਰਦੇ ਪਏ ਅੱਜ ਉਹਨਾਂ ਦੇ ਚਲਾਨ ਕੀਤੇ ਇਹਦੇ ਬਾਰੇ ਦੱਸੋ। ਮੈਂ ਸਰ ਆਪ ਜੀ ਦੇ ਮਾਧਿਅਮ ਰਹੀਂ ਪਹਿਲਾਂ ਵੀ ਸਾਰੇ ਜਿਹੜੇ ਨੌਜਵਾਨ ਆ ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਮੋਟਰਸਾਈਕਲ ਹੈ ਇਹਦਾ ਪਟਾਕਾ ਨਾ ਮਾਰਿਆ ਕਰੋ ਸ਼ਹਿਰ ਵਿੱਚ ਅਧਿਖਸ਼ ਦਾ ਮੌਲ ਜਿਹੜਾ ਉਹ ਪਹਿਲਾ ਕਰਦਾ ਤੇ ਕੱਲ ਇੱਕ ਲੜਕਾ ਸੀਗਾ ਇਹਨੇ ਜਿਹੜੀ ਮੋਨਾ ਚਰਚਾ ਹਸ਼ਰਪੁਰ ਦੀ ਬੜਾ ਮਸ਼ਹੂਰ ਚਰਚਾ ਉਹਦੇ ਸਾਹਮਣੇ ਆ ਕੇ ਚਾਰ ਪਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ ਜਦੋਂ ਸਾਡੇ ਕੋਲ ਆ ਗਿਆ ਉਹਨੂੰ ਭੱਜ ਕੇ ਆਪਾਂ ਫੜ ਲਿਆ ਇਹਨੂੰ ਪੁਲਿਸ ਦੀ ਜਿਹੜੀ ਆ ਪੁਲਿਸ ਦੀ ਟੀਮ ਹੈ ਉਹਦੀ ਮਦਦ ਨਾਲ ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਇਹਨੇ ਬੜੇ ਤਰਲੇ ਮਾਰੇ ਸਰ ਮੈਨੂੰ ਇੱਕ ਮੌਕਾ ਦੇ ਦਿਓ ਨਰਗਾਪਾ ਇਹਨੂੰ ਕੋਈ ਮੌਕਾ ਨਹੀਂ ਦਿੱਤਾ ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਣ ਬਣਦਾ ਸੀ ਉਹ ਅਸੀਂ ਠੋਕੇ ਕੀਤਾ ਇਹਦਾ ਤੇ ਬਾਕੀ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਹੈਲਮਟ ਬਾਰੇ ਜਾਂ ਹੋਰ ਚੀਜ਼ਾਂ ਬਾਰੇ ਬਾਕੀ ਦੇ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਮੈਂ ਉਹਨਾਂ ਨੂੰ ਹੈਲਮਟ ਬਾਰੇ ਦੱਸਣਾ ਚਾਹੁੰਨਾ ਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਪੰਜਾਬ ਪੁਲਿਸ ਸਾਹਿਬ ਜੀ ਦੀ ਦੋਸਤ ਹੈ ਮਿੱਤਰ ਹੈ ਤੁਹਾਡੇ ਆਪਣੇ ਚਾਉਣ ਵਾਲੇ ਆ ਉਸੇ ਤਰ੍ਹਾਂ ਹੀ ਹੈਲਮਟ ਹੈ ਹੈਲਮਟ ਦਾ ਜਿਹੜਾ ਪੂਰਾ ਮਤਲਬ ਕੀ ਹੈ ਐਚ ای ਐਮ ਆਈ ਟੀ ਐਚ ਦਾ ਮਤਲਬ ਹੈਗਾ ਹੈੱਡ ਇਹਦਾ ਮਤਲਬ ਸਿਰ ਈ ਦਾ ਮਤਲਬ ਇਅਰ ਕੰਨ ਐਲ ਦਾ ਮਤਲਬ ਲਿਪ ਓਠ ਐਮ ਦਾ ਮਤਲਬ ਮਾਉਥ ਮੂੰਹ ਈ ਦਾ ਮਤਲਬ ਆਈਜ਼ ਅੱਖਾਂ ਤੇ ਟੀ ਦਾ ਮਤਲਬ ਟੀਥ ਇਹ ਜਿਹੜਾ ਹੈਲਮਟ ਆ ਇਹ ਆਪ ਟੁੱਟ ਜਾਂਦਾ ਪਰ ਸਾਡਾ ਜਿਹੜਾ ਸਿਰ ਚਿਹਰਾ ਪੂਰਾ ਉਹਨੂੰ ਬਚਾਉਂਦਾ ਹੈ ਇਸ ਤਰ੍ਹਾਂ ਸਾਡਾ ਹੈਲਮਟ ਵੀ ਮਿੱਤਰ ਹੈ ਮੈਂ ਪੇਰੈਂਟਸ ਨੂੰ ਇਹ ਰਿਕਵੈਸਟ ਕਰੂੰਗਾ ਕਿ ਜਦੋਂ ਤੁਹਾਡੇ ਬੱਚੇ ਜਿਹੜੇ ਆ ਇਹ ਸੜਕ ਦੇ ਰੋਡ ਦੇ ਉੱਪਰ ਟੂ-ਵੀਲਰ ਲੈ ਕੇ ਨਿਕਲਦੇ ਆ ਹੈਲਮਟ ਪਾ ਕੇ ਨਿਕਲਣ ਕਿਉਂਕਿ ਬਹੁਤ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਨੌਜਵਾਨ ਨੌਜਵਾਨ ਪੀੜੀ ਨੂੰ ਮੈਂ ਸੰਦੇਸ਼ ਦੇਣਾ ਚਾਹੁੰਨਾ ਕਿ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਜਿਹੜੇ ਰੂਲ ਲੈਂਗੁਏਜ ਰੈਗੂਲੇਸ਼ਨ ਹੈਗੇ ਆ ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਰਿਸਪੈਕਟ ਕਰੋ